ਵਿਆਹ ਨੂੰ 40 ਸਾਲ ਹੋ ਗਏ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਪਰ ਅੱਜ ਅਚਾਨਕ ਉਹ ਤਲਾਕ ਦੀ ਜ਼ਿੱਦ ਕਰਨ ਲੱਗੀ। ਮੈਂ ਤੇ ਮੇਰੇ ਬੱਚਿਆਂ ਨੇ ਉਸ ਨੂੰ ਬਹੁਤ ਸਮਝਾਇਆ, ਪਰ ਉਹ ਨਾ ਮੰਨੀ। ਕਿੰਨੀ ਦੇਰ ਕੋਰਟ ਵਿੱਚ ਕੇਸ ਚੱਲਦਾ ਰਿਹਾ ਤੇ ਉਸਨੇ ਲੜ ਝਗੜ ਕੇ ਤਲਾਕ ਲੈ ਹੀ ਲਿਆ ਤੇ ਘਰ ਛੱਡ ਕੇ ਚਲੀ ਗਈ। 7 ਦਿਨ ਹੀ ਗੁਜ਼ਰੇ ਸੀ ਕਿ ਉਸਦੀ ਮੌਤ ਦੀ ਖਬਰ ਆ ਗਈ। ਮੈਂ ਉਸਦੇ ਅੰਤਿਮ ਸੰਸਕਾਰ ਵਿੱਚ ਗਿਆ ਤਾਂ ਸਾਰੇ ਲੋਕ ਉਸਦੀ ਪ੍ਰਸ਼ੰਸਾ ਕਰ ਰਹੇ ਸੀ। ਮੈਨੂੰ ਬੜੀ ਹੈਰਾਨੀ ਹੋਈ ਕਿ ਪਤੀ ਨੂੰ ਨਾਰਾਜ਼ ਕਰਕੇ ਤਲਾਕ ਲੈਣ ਵਾਲੀ ਔਰਤ ਦਾ ਆਖਿਰ ਇੰਨਾ ਚੰਗਾ ਅੰਤ ਕਿਵੇਂ ਹੋ ਸਕਦਾ ਹੈ। ਜਦ ਮੈਂ ਉਸਦੀ ਲਾਸ਼ ਕੋਲ ਪਹੁੰਚਿਆ ਤੇ ਕੱਪੜਾ ਹਟਾ ਕੇ ਦੇਖਿਆ ਤਾਂ ਮੇਰੇ ਤਾਂ ਹੋਸ਼ ਹੀ ਉੱਡ ਗਏ। ਉਸ ਦਿਨ ਮੈਂ ਥੱਕਿਆ ਹਾਰਿਆ ਦਫ਼ਤਰ ਤੋਂ ਘਰ ਵਾਪਸ ਆਇਆ ਤਾਂ ਬੱਚਿਆਂ ਦੇ ਚਿਹਰੇ ਉਤਰੇ ਹੋਏ ਸੀ। ਮੈਂ ਆਪਣੀ ਥਕਾਨ ਨੂੰ ਭੁੱਲ ਕੇ ਉਹਨਾਂ ਨੂੰ ਕੋਲ ਬਿਠਾਇਆ ਤੇ ਪੁੱਛਿਆ, ਕੀ ਹੋਇਆ ਪੁੱਤ, ਤੁਸੀਂ ਇੰਨੇ ਮਾਯੂਸ ਕਿਉਂ ਲੱਗ ਰਹੇ ਹੋ? ਮੇਰੀ ਗੱਲ ਸੁਣ ਕੇ ਉਹਨਾਂ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਮੇਰੇ ਦੋ ਬੱਚੇ ਨੇ, ਇੱਕ 26 ਸਾਲ ਦੀ ਧੀ ਰਾਣੋ ਤੇ 29 ਸਾਲ ਦਾ ਪੁੱਤ ਗੁਰਮਨ। ਕਹਿਣ ਨੂੰ ਤਾਂ ਉਹ ਜਵਾਨ ਨੇ, ਪਰ ਮਾਂ ਦੀ ਮੌਤ ਦੀ ਖਬਰ ਨੇ ਉਹਨਾਂ ਨੂੰ ਤੋੜ ਕੇ ਰੱਖ ਦਿੱਤਾ ਸੀ। ਫੁੱਟ-ਫੁੱਟ ਕੇ ਰੋਣ ਲੱਗੇ। ਰੋਂਦੇ ਹੋਏ ਬੋਲੇ, ਪਾਪਾ, ਮਾਂ ਸਾਨੂੰ ਹਮੇਸ਼ਾ ਲਈ ਛੱਡ ਕੇ ਚਲੀ ਗਈ ਹੈ। ਇਹ ਸੁਣ ਕੇ ਮੈਂ ਜਿਵੇਂ ਜ਼ਮੀਨ 'ਤੇ ਹੀ ਬੈਠ ਗਿਆ। ਖਾਲੀਪਣ ਵਿੱਚ ਘੁੱਟਣ ਲੱਗਾ। 40 ਸਾਲ ਦੀ ਜ਼ਿੰਦਗੀ ਉਸਦੇ ਨਾਲ ਬਿਤਾਈ ਸੀ। ਕਿਵੇਂ ਹੋ ਸਕਦਾ ਸੀ ਕਿ ਉਸਦੀ ਮੌਤ ਦੀ ਖਬਰ ਸੁਣ ਕੇ ਮੇਰੇ ਰੌਂਗਟੇ ਨਾ ਖੜ੍ਹੇ ਹੋ ਜਾਂਦੇ। ਮੈਂ ਆਪਣੇ ਹੰਝੂ ਪੂੰਝੇ, ਦੋਨੋਂ ਬੱਚਿਆਂ ਨੂੰ ਗਲੇ ਨਾਲ ਲਗਾਇਆ ਤੇ ਕਿਹਾ, ਭਾਵੇਂ ਉਸਨੇ ਆਪਣੇ ਆਖਰੀ ਦਿਨਾਂ ਵਿੱਚ ਜੋ ਵਿਵਹਾਰ ਕੀਤਾ ਉਸ ਨੂੰ ਮੈਂ ਕਦੇ ਭੁੱਲ ਨਹੀਂ ਸਕਦਾ, ਪਰ ਉਸਦੀ ਮੌਤ ਮੇਰੇ ਲਈ ਇੱਕ ਬਹੁਤ ਵੱਡਾ ਸਦਮਾ ਹੈ। ਸਾਨੂੰ ਅੰਤਿਮ ਸੰਸਕਾਰ ਵਿੱਚ ਜ਼ਰੂਰ ਜਾਣਾ ਚਾਹੀਦਾ ਹੈ। ਮੇਰਾ ਦਿਲ ਟੁੱਟ ਕੇ ਬਿਖਰ ਗਿਆ ਸੀ। ਮੈਂ ਬੱਚਿਆਂ ਦੇ ਨਾਲ ਅੰਤਿਮ ਸੰਸਕਾਰ ਵਿੱਚ ਸ਼ਾਮਿਲ ਹੋਣ ਦੀ ਪੂਰੀ ਤਿਆਰੀ ਕੀਤੀ। ਦਿਲ ਵਿੱਚ ਬਾਰ-ਬਾਰ ਇਹੀ ਦੁਹਰਾ ਰਿਹਾ ਸੀ ਕਿ ਪਤਾ ਨਹੀਂ ਕਿਉਂ ਉਹ ਤਲਾਕ ਲੈ ਕੇ ਮੇਰੇ ਤੋਂ ਇੰਨੀ ਦੂਰ ਚਲੀ ਗਈ ਤੇ ਫਿਰ ਇਸ ਦੁਨੀਆ ਤੋਂ ਹੀ ਰੁਖਸਤ ਹੋ ਗਈ। ਇਹੋ ਜਿਹੀ ਕਿਹੜੀ ਵਜ੍ਹਾ ਸੀ ਜੋ ਅੱਜ ਤੱਕ ਮੈਂ ਸਮਝ ਨਹੀਂ ਸਕਿਆ ਜਾਂ ਮੈਨੂੰ ਸਮਝ ਹੀ ਨਹੀਂ ਆਈ। ਹਾਲਾਂਕਿ ਉਸਨੂੰ ਮੇਰੇ ਨਾਲੋਂ ਅੱਡ ਹੋਇਆਂ ਬਸ ਇੱਕ ਹਫ਼ਤਾ ਹੀ ਹੋਇਆ ਸੀ। ਇੰਨੇ ਘੱਟ ਸਮੇਂ ਵਿੱਚ ਹੀ ਉਹ ਇਸ ਦੁਨੀਆ ਤੋਂ ਚਲੀ ਗਈ। ਇਸ ਦੇ ਪਿੱਛੇ ਕੀ ਰਾਜ਼ ਸੀ, ਇਹ ਮੈਨੂੰ ਹੁਣ ਤੱਕ ਸਮਝ ਨਹੀਂ ਸੀ ਆ ਰਿਹਾ। ਟੁੱਟੇ ਦਿਲ ਨਾਲ ਮੈਂ ਆਪਣੇ ਕੱਪੜੇ ਬਦਲੇ, ਗੱਡੀ ਵਿੱਚ ਜਾ ਕੇ ਬੈਠ ਗਿਆ। ਡਰਾਈਵ ਕਰਦੇ ਹੋਏ ਬਾਰ-ਬਾਰ ਅੱਖਾਂ ਧੁੰਦਲੀਆਂ ਹੋ ਰਹੀਆਂ ਸੀ, ਜਿਨ੍ਹਾਂ ਨੂੰ ਮੈਂ ਜ਼ਬਰਦਸਤੀ ਸਾਫ਼ ਕਰਦਾ ਰਿਹਾ। ਮੇਰਾ ਦਿਲ ਬਹੁਤ ਜ਼ਿਆਦਾ ਰੋ ਰਿਹਾ ਸੀ। ਬਾਰ-ਬਾਰ 7 ਦਿਨ ਪਹਿਲਾਂ ਦੀਆਂ ਉਹ ਕੌੜੀਆਂ ਗੱਲਾਂ ਯਾਦ ਆਉਣ ਲੱਗੀਆਂ, ਜਦ ਉਸਨੇ ਤਲਾਕ ਲੈਣ ਦੀ ਗੱਲ ਕੀਤੀ ਸੀ। ਬਹੁਤ ਝਗੜੇ ਤੋਂ ਬਾਅਦ ਮੈਂ ਉਸਦੀ ਇਹ ਗੱਲ ਮੰਨ ਲਈ ਸੀ, ਪਰ ਅੱਜ ਜੋ ਖਬਰ ਮੈਨੂੰ ਮਿਲੀ, ਉਸ ਨੂੰ ਸੁਣ ਕੇ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ।
ਉਹ ਸਿਰਫ ਇੱਕ ਹਫ਼ਤੇ ਦੇ ਅੰਦਰ ਹੀ ਇਸ ਦੁਨੀਆ ਨੂੰ ਛੱਡ ਕੇ ਕਿਵੇਂ ਚਲੀ ਗਈ? ਆਖਿਰ ਅਜਿਹਾ ਕੀ ਹੋਇਆ ਕਿ ਉਸਨੇ ਮੇਰੇ ਤੋਂ ਦੂਰੀ ਬਣਾ ਲਈ? ਇਹਨਾਂ ਸੋਚਾਂ ਵਿੱਚ ਡੁੱਬਿਆ ਮੈਂ ਉਸਦੇ ਪੇਕੇ ਪਹੁੰਚਿਆ। ਜਿਵੇਂ ਹੀ ਅੰਦਰ ਕਦਮ ਰੱਖਿਆ, ਲੋਕ ਉੱਚੀ-ਉੱਚੀ ਰੋ ਰਹੇ ਸੀ, ਉਸਦੀ ਪ੍ਰਸ਼ੰਸਾ ਕਰ ਰਹੇ ਸੀ। ਮੈਂ ਹੈਰਾਨ ਰਹਿ ਗਿਆ ਕਿ ਸਭ ਨੂੰ ਸਾਡੇ ਝਗੜੇ ਬਾਰੇ ਪਤਾ ਏ, ਫਿਰ ਵੀ ਕੋਈ ਉਸਨੂੰ ਬੁਰਾ ਭਲਾ ਕਿਉਂ ਨਹੀਂ ਕਹਿ ਰਿਹਾ। ਉਲਟਾ ਸਭ ਉਸਦੀ ਪ੍ਰਸ਼ੰਸਾ ਕਰ ਰਹੇ ਨੇ ਕਿ ਉਸਨੇ ਤਲਾਕ ਲੈ ਕੇ ਆਪਣੇ ਪਰਿਵਾਰ ਨੂੰ ਛੱਡ ਕੇ ਉਹਨਾਂ ਤੋਂ ਦੂਰ ਜਾ ਕੇ ਬਹੁਤ ਵਧੀਆ ਕੰਮ ਕੀਤਾ। ਆਖਰ ਇਸ ਦੀ ਵਜ੍ਹਾ ਕੀ ਸੀ, ਮੈਂ ਸਮਝ ਨਹੀਂ ਸਕਿਆ। ਇਹਨਾਂ ਸਵਾਲਾਂ ਦੇ ਜਵਾਬ ਲੱਭਦੇ ਹੋਏ ਮੈਂ ਇੱਕ ਸਾਈਡ ਹੋ ਕੇ ਬੈਠ ਗਿਆ। ਅਚਾਨਕ ਕਿਸੇ ਨੇ ਮੈਨੂੰ ਆਵਾਜ਼ ਦੇ ਕੇ ਬੁਲਾਇਆ ਤੇ ਇੱਕ ਚਿੱਠੀ ਮੇਰੇ ਹੱਥ ਵਿੱਚ ਥਮਾ ਦਿੱਤੀ। ਮੈਂ ਫਟੀਆਂ ਹੋਈਆਂ ਅੱਖਾਂ ਨਾਲ ਉਸ ਚਿੱਠੀ ਵੱਲ ਵੇਖਦਾ ਹੋਇਆ ਆਪਣੇ ਅਤੀਤ ਵਿੱਚ ਖੋ ਗਿਆ। ਮੇਰਾ ਅਤੀਤ ਬੇਹੱਦ ਦਰਦਨਾਕ ਤੇ ਕੌੜੀਆਂ ਹਕੀਕਤਾਂ ਨਾਲ ਭਰਿਆ ਹੋਇਆ ਸੀ। ਕੜਵੀ ਸੱਚਾਈ ਜੋ ਪਿਛਲੇ ਇੱਕ ਹਫ਼ਤੇ ਵਿੱਚ ਮੇਰੀ ਜ਼ਿੰਦਗੀ ਵਿੱਚ ਆਈ ਸੀ, ਜਿਸ ਨੇ ਮੇਰੀ ਦੁਨੀਆ ਹੀ ਉਜਾੜ ਕੇ ਰੱਖ ਦਿੱਤੀ। ਮੈਂ ਬੈਠਾ-ਬੈਠਾ ਉਹਨਾਂ ਸਾਰੀਆਂ ਯਾਦਾਂ ਬਾਰੇ ਸੋਚਣ ਲੱਗਾ। ਮੈਂ ਬਹੁਤ ਜ਼ਿਆਦਾ ਮਿਹਨਤ ਕੀਤੀ ਤਾਂ ਜਾ ਕੇ ਮੈਨੂੰ ਇੱਕ ਚੰਗੀ ਕੰਪਨੀ ਵਿੱਚ ਨੌਕਰੀ ਮਿਲੀ। ਨਿਸ਼ਾ, ਮੇਰੀ ਪਤਨੀ, ਸੱਚਮੁੱਚ ਹੀ ਸਬਰ, ਸਹਿਣਸ਼ੀਲਤਾ ਦੀ ਮਿਸਾਲ ਸੀ। ਉਸਦੇ ਆਉਣ ਨਾਲ ਮੇਰੀ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਗਈ। ਵਿਆਹ ਦੇ 2 ਮਹੀਨੇ ਬਾਅਦ ਹੀ ਅਚਾਨਕ ਦਫ਼ਤਰ ਵਿੱਚ ਮੇਰੇ 'ਤੇ ਰਿਸ਼ਵਤ ਲੈਣ ਦਾ ਇਲਜ਼ਾਮ ਲਾ ਕੇ ਮੈਨੂੰ ਆਪਣੀ ਚੰਗੀ ਨੌਕਰੀ ਤੋਂ ਹੱਥ ਧੋਣਾ ਪਿਆ। ਮੈਂ ਫਿਰ ਤੋਂ ਟੁੱਟ ਕੇ ਬਿਖਰ ਗਿਆ ਤੇ ਆਪਣੀ ਜ਼ਿੰਦਗੀ ਵਿੱਚ ਸਿਫਰ 'ਤੇ ਆ ਕੇ ਖੜ੍ਹਾ ਹੋ ਗਿਆ। ਮੈਂ ਅੰਦਰੋਂ ਬਿਲਕੁਲ ਟੁੱਟ ਗਿਆ ਸੀ, ਪਰ ਉਹ ਨਿਸ਼ਾ ਹੀ ਸੀ ਜਿਸ ਨੇ ਮੇਰੇ ਮੋਢੇ 'ਤੇ ਹੱਥ ਰੱਖਿਆ ਤੇ ਕਿਹਾ, ਜ਼ਿੰਮੇਵਾਰੀਆਂ ਵੰਡਣ ਲਈ ਮੇਰਾ ਮੋਢਾ ਵੀ ਹੈ। ਮੈਨੂੰ ਸਿਲਾਈ ਦਾ ਕੰਮ ਚੰਗੀ ਤਰ੍ਹਾਂ ਆਉਂਦਾ ਹੈ। ਆਪਾਂ ਦੋਨੋਂ ਮਿਲ ਕੇ ਘਰ ਚਲਾ ਲਵਾਂਗੇ। ਮਾਂ ਨੂੰ ਤਾਂ ਮੈਂ ਪਹਿਲਾਂ ਹੀ ਆਰਾਮ ਦੇ ਦਿੱਤਾ ਸੀ, ਇਸ ਲਈ ਉਹਨਾਂ ਤੋਂ ਹੁਣ ਮਦਦ ਮੰਗਣਾ ਠੀਕ ਨਹੀਂ ਸੀ। ਭਰਾ ਵੀ ਛੋਟਾ ਸੀ ਤੇ ਪੜ੍ਹਾਈ ਕਰ ਰਿਹਾ ਸੀ। ਅਜਿਹੇ ਸਮੇਂ ਵਿੱਚ ਨਿਸ਼ਾ ਨੇ ਹੀ ਮੇਰਾ ਹੌਸਲਾ ਵਧਾਇਆ, ਮੈਨੂੰ ਹਿੰਮਤ ਦਿੱਤੀ। ਸਵੇਰੇ-ਸਵੇਰੇ ਉੱਠ ਕੇ ਘਰ ਦੇ ਸਾਰੇ ਕੰਮ ਖਤਮ ਕਰਦੀ, ਸ਼ਾਮ ਤੱਕ ਸਿਲਾਈ ਕਰਦੀ। ਮੈਂ ਘਰੋਂ ਸਵੇਰੇ ਹੀ ਨਿਕਲ ਜਾਂਦਾ ਤੇ ਸ਼ਾਮ ਨੂੰ ਨਿਰਾਸ਼ ਹੋ ਕੇ ਘਰ ਪਰਤ ਆਉਂਦਾ, ਪਰ ਕੋਈ ਵੀ ਮੈਨੂੰ ਨੌਕਰੀ ਦੇਣ ਲਈ ਤਿਆਰ ਨਹੀਂ ਸੀ। 15-20 ਦਿਨ ਦੀ ਮਿਹਨਤ ਤੋਂ ਬਾਅਦ ਮੈਨੂੰ ਦੂਜੀ ਨੌਕਰੀ ਮਿਲ ਗਈ, ਪਰ ਉਸਦੀ ਤਨਖਾਹ ਮੇਰੀ ਪਹਿਲੀ ਨੌਕਰੀ ਨਾਲੋਂ ਕਾਫੀ ਘੱਟ ਸੀ। ਤੰਗੀ ਜ਼ਰੂਰ ਹੋਈ, ਪਰ ਨਿਸ਼ਾ ਦੀ ਹਿੰਮਤ, ਪਿਆਰ ਤੇ ਸਾਥ ਨੇ ਮੈਨੂੰ ਇਸ ਲਾਇਕ ਬਣਾ ਦਿੱਤਾ ਕਿ ਮੈਂ ਇਹਨਾਂ ਮੁਸ਼ਕਿਲ ਹਾਲਾਤਾਂ ਦਾ ਸਾਹਮਣਾ ਕਰ ਸਕਾਂ।
ਘੱਟੋ ਘੱਟ 3 ਸਾਲ ਤੱਕ ਇਹੀ ਸਭ ਕੁਝ ਚੱਲਦਾ ਰਿਹਾ ਤੇ ਅਸੀਂ ਇਹ ਵੀ ਭੁੱਲ ਗਏ ਕਿ ਭਗਵਾਨ ਨੇ ਹਜੇ ਤੱਕ ਸਾਨੂੰ ਔਲਾਦ ਦੇ ਸੁੱਖ ਤੋਂ ਦੂਰ ਰੱਖਿਆ ਸੀ। 2 ਸਾਲ ਬਾਅਦ ਅਚਾਨਕ ਪਿਤਾ ਜੀ ਦੇ ਇੱਕ ਪੁਰਾਣੇ ਦੋਸਤ ਮਿਲਣ ਆਏ। ਉਹਨਾਂ ਨੇ ਮੈਨੂੰ ਦੇਖਿਆ ਤੇ ਗਲੇ ਨਾਲ ਲਗਾ ਲਿਆ। ਕਹਿਣ ਲੱਗੇ ਕਿ ਤੇਰੇ ਪਾਪਾ ਨਾਲ ਜਦੋਂ ਤੂੰ ਬਹੁਤ ਛੋਟਾ ਸੀ, ਮੈਂ ਵਾਅਦਾ ਕੀਤਾ ਸੀ ਕਿ ਮੈਂ ਤੈਨੂੰ ਆਪਣੇ ਦਫ਼ਤਰ ਵਿੱਚ ਨੌਕਰੀ ਦੇਵਾਂਗਾ। ਮੈਂ ਉਹਨਾਂ ਨੂੰ ਹਾਮੀ ਭਰ ਦਿੱਤੀ ਸੀ। ਹੁਣ ਉਹ ਵਾਅਦਾ ਨਿਭਾਉਣ ਦਾ ਟਾਈਮ ਆ ਗਿਆ। ਉਹਨਾਂ ਨੇ ਮੈਨੂੰ ਇੱਕ ਕੰਪਨੀ ਦਾ ਐਡਰੈਸ ਦੇ ਕੇ ਉੱਥੇ ਮਿਲਣ ਲਈ ਬੁਲਾਇਆ। ਮੈਂ ਅਗਲੇ ਹੀ ਦਿਨ ਉੱਥੇ ਪਹੁੰਚ ਗਿਆ। ਉੱਥੇ ਮੇਰਾ ਬਹੁਤ ਚੰਗਾ ਸਵਾਗਤ ਹੋਇਆ। ਮੈਨੂੰ ਐਵੇਂ ਲੱਗਿਆ ਜਿਵੇਂ ਮੈਂ ਆਪਣੀ ਹੀ ਕੰਪਨੀ ਵਿੱਚ ਆਇਆ। ਪਿਤਾ ਜੀ ਦੇ ਦੋਸਤ ਰਾਜਪਾਲ ਅੰਕਲ ਨੇ ਮੈਨੂੰ ਆਪਣੀ ਕੰਪਨੀ ਵਿੱਚ ਮੈਨੇਜਰ ਦੀ ਹੈਸੀਅਤ 'ਤੇ ਰੱਖ ਲਿਆ ਸੀ। ਸਾਰਾ ਕੰਮ ਸਮਝਾ ਦਿੱਤਾ। ਸਾਡੇ ਦਿਨ ਬਦਲਣ ਲੱਗੇ। ਉਸੇ ਸਾਲ ਨਿਸ਼ਾ ਨੇ ਮੈਨੂੰ ਮਾਂ ਬਣਨ ਦੀ ਖੁਸ਼ੀ ਦਿੱਤੀ। ਮੈਂ ਖੁਸ਼ੀ ਵਿੱਚ ਝੂਮ ਉੱਠਿਆ। ਮੈਂ ਕਿਹਾ, ਹੁਣ ਤੈਨੂੰ ਹੋਰ ਜ਼ਿਆਦਾ ਸਿਲਾਈ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਭਗਵਾਨ ਨੇ ਆਉਣ ਵਾਲੇ ਬੱਚੇ ਦੀ ਰੋਜੀ ਰੋਟੀ ਪਹਿਲਾਂ ਹੀ ਮੇਰੇ ਹਵਾਲੇ ਕਰ ਦਿੱਤੀ ਹੈ। 9 ਮਹੀਨੇ ਬਾਅਦ ਸਾਡੇ ਘਰ ਮੇਰੇ ਪੁੱਤ ਗੁਰਮਨ ਦਾ ਜਨਮ ਹੋਇਆ। ਹਜੇ ਮੈਂ ਇਹਨਾਂ ਗੱਲਾਂ ਬਾਰੇ ਸੋਚ ਹੀ ਰਿਹਾ ਸੀ ਕਿ ਮੇਰੀ ਨਜ਼ਰ ਨਿਸ਼ਾ ਦੇ ਚਿਹਰੇ 'ਤੇ ਪਈ। ਮੈਂ ਆਪਣੇ ਅਤੀਤ ਵਿੱਚੋਂ ਵਰਤਮਾਨ ਵਿੱਚ ਵਾਪਸ ਆ ਗਿਆ। ਮੈਂ ਚਿੱਠੀ ਖੋਲ੍ਹੀ। ਜਿਵੇਂ ਹੀ ਮੈਂ ਪੜ੍ਹਨਾ ਸ਼ੁਰੂ ਕੀਤਾ, ਉਸ ਵਿੱਚ ਲਿਖਿਆ ਸੀ, ਸਰਦਾਰ ਜੀ, ਜਦੋਂ ਤੱਕ ਤੁਹਾਨੂੰ ਇਹ ਚਿੱਠੀ ਮਿਲੂ, ਮੈਂ ਇਹ ਦੁਨੀਆ ਛੱਡ ਚੁੱਕੀ ਹੋਊਂਗੀ। ਜ਼ਿੰਦਗੀ ਦੀ ਇਸ ਕੜਵੀ ਹਕੀਕਤ ਦਾ ਮੈਨੂੰ ਥੋੜ੍ਹੇ ਦਿਨ ਪਹਿਲਾਂ ਹੀ ਪਤਾ ਲੱਗਿਆ ਸੀ। ਇਹ ਹਕੀਕਤ ਇੰਨੀ ਦਰਦਨਾਕ ਹੈ ਕਿ ਮੈਂ ਚਾਹ ਕੇ ਵੀ ਇਸ ਨੂੰ ਝੂਠਾ ਨਹੀਂ ਕਹਿ ਸਕਦੀ। ਡਾਕਟਰ ਨੇ ਮੈਨੂੰ ਇੱਕ ਅਜਿਹੀ ਬਿਮਾਰੀ ਦੇ ਬਾਰੇ ਦੱਸਿਆ ਜੋ ਇੱਕ ਵਾਇਰਸ ਦੀ ਤਰ੍ਹਾਂ ਫੈਲਦੀ ਹੈ ਤੇ ਇਨਸਾਨੀ ਜਿਸਮ ਨੂੰ ਪੂਰੀ ਤਰ੍ਹਾਂ ਪ੍ਰਭਾਵਿਤ ਕਰਦੀ ਹੈ। ਇਹ ਬਿਮਾਰੀ ਹਰ 100 ਵਿੱਚੋਂ ਕਿਸੇ ਇੱਕ ਨੂੰ ਹੁੰਦੀ ਹੈ ਤੇ ਜਿਸ ਨੂੰ ਵੀ ਹੁੰਦੀ ਹੈ, ਉਸ ਦਾ ਪੂਰਾ ਪਰਿਵਾਰ ਇਸ ਦੀ ਚਪੇਟ ਵਿੱਚ ਆ ਸਕਦਾ ਹੈ। ਇੱਥੋਂ ਤੱਕ ਕਿ ਉਹਨਾਂ ਦੀ ਮੌਤ ਵੀ ਹੋ ਸਕਦੀ ਹੈ। ਜਦ ਮੈਨੂੰ ਇਸ ਬਿਮਾਰੀ ਦਾ ਪਤਾ ਲੱਗਿਆ, ਮੈਂ ਜਾਣ ਬੁੱਝ ਕੇ ਤੁਹਾਡੇ ਨਾਲ ਲੜਾਈ ਝਗੜਾ ਕਰਨਾ ਸ਼ੁਰੂ ਕਰ ਦਿੱਤਾ ਤਾਂ ਕਿ ਮੈਂ ਖੁਦ ਨੂੰ ਤੁਹਾਡੇ ਤੋਂ ਅਲੱਗ ਕਰ ਸਕਾਂ। ਤੁਹਾਡੀ ਤੇ ਬੱਚਿਆਂ ਦੀ ਜ਼ਿੰਦਗੀ ਮੇਰੇ ਲਈ ਬਹੁਤ ਅਨਮੋਲ ਹੈ। ਮੈਂ ਤੁਹਾਨੂੰ ਕਦੇ ਨਫ਼ਰਤ ਨਹੀਂ ਕਰ ਸਕਦੀ। ਤੁਹਾਡੇ ਨਾਲ ਲੜੀ, ਪਰ ਮੈਂ ਅੰਦਰੋਂ ਅੰਦਰੀ ਬਹੁਤ ਰੋਈ ਸੀ। ਨਾ ਹੀ ਮੇਰੀ ਜ਼ਿੰਦਗੀ ਵਿੱਚ ਕੋਈ ਦੂਜਾ ਮਰਦ ਹੈ ਜਿਸ ਲਈ ਮੈਂ ਤੁਹਾਨੂੰ ਛੱਡਿਆ। ਬਸ ਇਹ ਬਿਮਾਰੀ ਸੀ ਜਿਸ ਨੇ ਸਾਨੂੰ ਅੱਡੋ ਅੱਡ ਕਰ ਦਿੱਤਾ।
ਡਾਕਟਰ ਨੇ ਦੱਸਿਆ, ਜਿਵੇਂ-ਜਿਵੇਂ ਵਕਤ ਗੁਜ਼ਰੇਗਾ ਇਹ ਬਿਮਾਰੀ ਫੈਲਦੀ ਹੀ ਜਾਵੇਗੀ। ਇੱਕ ਮਹੀਨਾ ਬੀਤਦੇ ਹੀ ਘਰ ਵਿੱਚ ਬਾਕੀ ਲੋਕ ਵੀ ਇਸ ਦੀ ਚਪੇਟ ਵਿੱਚ ਆ ਸਕਦੇ ਨੇ। ਇਸ ਬਿਮਾਰੀ ਦਾ ਹੁਣ ਤੱਕ ਦੁਨੀਆ 'ਤੇ ਕੋਈ ਇਲਾਜ ਨਹੀਂ। ਇਹ ਬਿਮਾਰੀ ਸਭ ਤੋਂ ਪਹਿਲਾਂ ਇਨਸਾਨ ਦੀ ਸਕਿਨ ਨੂੰ ਝਾੜਨ ਲੱਗਦੀ ਹੈ, ਫਿਰ ਉਸਦਾ ਮਾਸ ਸੜਨ ਲੱਗਦਾ ਹੈ ਤੇ ਫਿਰ ਉਸ ਵਿੱਚ ਕੀੜੇ ਪੈ ਜਾਂਦੇ ਨੇ। ਇਹ ਬਹੁਤ ਛੇਤੀ ਫੈਲਣ ਵਾਲੀ ਬਿਮਾਰੀ ਹੈ। ਇਸ ਦੀ ਵਜ੍ਹਾ ਕਰਕੇ ਮੈਂ ਤੁਹਾਨੂੰ ਤਲਾਕ ਦੇ ਕੇ ਆਪਣੇ ਪੇਕਿਆਂ ਨਾਲ ਵੀ ਨਹੀਂ ਰਹੀ, ਕਿਉਂਕਿ ਸਹੁਰਿਆਂ ਦੇ ਨਾਲ-ਨਾਲ ਮੈਨੂੰ ਆਪਣਾ ਪੇਕਾ ਘਰ ਵੀ ਬਹੁਤ ਪਿਆਰਾ ਹੈ ਤੇ ਮੈਂ ਇਹ ਵੀ ਨਹੀਂ ਚਾਹੁੰਦੀ ਕਿ ਇਹ ਬਿਮਾਰੀ ਮੇਰੇ ਪੇਕਿਆਂ ਵਿੱਚ ਵੀ ਫੈਲੇ। ਇਸ ਕਰਕੇ ਸ਼ਹਿਰ ਤੋਂ ਥੋੜ੍ਹਾ ਦੂਰ ਹਟ ਕੇ ਇੱਕ ਕੱਚੇ ਘਰ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ ਸੀ। ਮੈਨੂੰ ਪੂਰਾ ਯਕੀਨ ਹੈ ਮੇਰੀ ਮੌਤ ਤੋਂ ਬਾਅਦ ਇਹ ਚਿੱਠੀ ਤੁਹਾਨੂੰ ਮਿਲੀ ਹੋਵੇਗੀ। ਮੈਨੂੰ ਮਾਫ਼ ਕਰ ਦਿਓ। ਜਿੰਨੀਆਂ ਵੀ ਤਕਲੀਫਾਂ ਮੈਂ ਤੁਹਾਨੂੰ ਦਿੱਤੀਆਂ ਨੇ, ਉਹਨਾਂ ਦਾ ਮੈਨੂੰ ਬਹੁਤ ਅਫਸੋਸ ਹੈ। ਮੇਰੀ ਦਿਲ ਤੋਂ ਇਹੀ ਦੁਆ ਹੈ ਕਿ ਭਗਵਾਨ ਤੁਹਾਡੀਆਂ ਤਕਲੀਫਾਂ ਘੱਟ ਕਰੇ ਤੇ ਬੱਚਿਆਂ ਦਾ ਖਿਆਲ ਰੱਖਿਓ। ਤੁਹਾਡੇ ਤੋਂ ਦੂਰ ਹੋਏ ਅੱਜ ਮੈਨੂੰ ਤੀਜਾ ਦਿਨ ਹੈ ਤੇ ਮੈਂ ਇਹ ਚਿੱਠੀ ਲਿਖ ਰਹੀ ਹਾਂ। ਉਮੀਦ ਹੈ ਇਹ ਚਿੱਠੀ ਪੜ੍ਹ ਕੇ ਤੁਸੀਂ ਮੈਨੂੰ ਮਾਫ਼ ਕਰ ਦੇਵੋਗੇ। ਚਿੱਠੀ ਪੜ੍ਹਦੇ ਹੀ ਮੈਂ ਜ਼ੋਰ-ਜ਼ੋਰ ਨਾਲ ਰੋਣ ਲੱਗਿਆ। ਜਦ ਮੈਂ ਆਪਣੇ ਬੱਚਿਆਂ ਨੂੰ ਇਹ ਗੱਲ ਦੱਸੀ ਤਾਂ ਉਹ ਵੀ ਟੁੱਟ ਕੇ ਬਿਖਰ ਗਏ। ਉਹਨਾਂ ਨੇ ਸਾਡੀ ਕਿਸਮਤ 'ਤੇ ਅਫਸੋਸ ਕੀਤਾ। ਮਾਂ ਨੇ ਸਾਡੀ ਸਭ ਦੀ ਜ਼ਿੰਦਗੀ ਬਚਾਉਣ ਲਈ ਆਪਣੇ ਆਪ ਨੂੰ ਸਾਡੇ ਤੋਂ ਵੱਖਰਾ ਕਰ ਲਿਆ। ਸਾਨੂੰ ਆਪਣੀ ਸੇਵਾ ਦਾ ਮੌਕਾ ਤੱਕ ਨਹੀਂ ਦਿੱਤਾ। ਸਾਡੇ ਲਈ ਫਿਰ ਇੱਕ ਵਾਰ ਆਪਣੀ ਜਾਨ ਕੁਰਬਾਨ ਕਰ ਦਿੱਤੀ। ਕਾਸ਼ ਉਹ ਸਾਨੂੰ ਦੱਸ ਦਿੰਦੇ ਤਾਂ ਅਸੀਂ ਉਹਨਾਂ ਦਾ ਵੱਧ ਤੋਂ ਵੱਧ ਇਲਾਜ ਕਰਵਾਉਂਦੇ। ਅਸੀਂ ਵੀ ਬੇਖਬਰ ਸੀ ਜੋ ਉਹਨਾਂ ਦੀ ਹਾਲਤ ਦੇਖ ਕੇ ਅੰਦਾਜ਼ਾ ਨਹੀਂ ਲਗਾ ਸਕੇ ਕਿ ਉਹ ਕਿਸ ਦਰਦ ਵਿੱਚੋਂ ਗੁਜ਼ਰ ਰਹੇ ਹੋਣਗੇ। ਮੈਨੂੰ ਹੁਣ ਸਮਝ ਆਇਆ ਕਿ ਮੇਰੀ ਪਤਨੀ ਜੋ ਮੈਨੂੰ ਨਾਰਾਜ਼ ਕਰਕੇ ਗਈ ਸੀ, ਅਸਲ ਵਿੱਚ ਉਸਨੇ ਮੇਰੇ ਤੇ ਸਾਡੇ ਦੋਨੋਂ ਬੱਚਿਆਂ ਦੀ ਜ਼ਿੰਦਗੀ 'ਤੇ ਬਹੁਤ ਵੱਡਾ ਅਹਿਸਾਨ ਕੀਤਾ। ਉਸੇ ਅਹਿਸਾਨ ਦੀ ਬਦੌਲਤ ਹੁਣ ਮੈਂ ਰੋਜ਼ ਉਸਦੀ ਫੋਟੋ ਅੱਗੇ ਖੜ੍ਹ ਕੇ ਆਪਣੇ ਦੁੱਖ ਸੁੱਖ ਸਾਂਝੇ ਕਰਦਾ, ਉਸ ਨਾਲ ਬਹੁਤ ਸਾਰੀਆਂ ਗੱਲਾਂ ਕਰਦਾ। ਭਾਵੇਂ ਕਿ ਉਹ ਦੁਨੀਆ ਤੋਂ ਜਾ ਚੁੱਕੀ ਹੈ, ਪਰ ਅਸੀਂ ਦੋਨੋਂ ਸਵਰਗ ਦੇ ਸਾਥੀ ਬਣਾਂਗੇ। ਦੁਨੀਆ ਵਿੱਚ 40 ਸਾਲ ਨਾਲ ਗੁਜ਼ਾਰਨ ਤੋਂ ਬਾਅਦ ਜੁਦਾ ਹੋਣ ਦਾ ਖਿਆਲ ਵੀ ਮੇਰੀ ਰੂਹ ਨੂੰ ਬੇਚੈਨ ਕਰ ਦਿੰਦਾ ਹੈ। ਹੁਣ ਮੈਂ ਮੌਤ ਦਾ ਇੰਤਜ਼ਾਰ ਕਰ ਰਿਹਾ। ਜ਼ਿੰਦਗੀ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਨਿਭਾ ਚੁੱਕਿਆ। ਹੁਣ ਬਸ ਸਿਰਫ ਆਪਣੀ ਪਤਨੀ ਦੇ ਕੋਲ ਜਾਣ ਦਾ ਇੰਤਜ਼ਾਰ ਹੈ। ਉਸ ਪਤਨੀ ਦੇ ਕੋਲ ਜਿਸ ਨੇ ਸਾਡੇ ਲਈ ਆਪਣੀ ਜਾਨ ਕੁਰਬਾਨ ਕਰ ਦਿੱਤੀ ਤੇ ਸਾਨੂੰ ਅਹਿਸਾਸ ਤੱਕ ਨਹੀਂ ਹੋਣ ਦਿੱਤਾ।
ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਕਿ ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।